ਜਿਹੜੇ ਕਹਿੰਦੇ ਸੀ ਕਿ ਪੰਜਾਬ ਨਸ਼ਿਆਂ ਦੀ ਦਲਦਲ ਦੇ ਵਿੱਚ ਹੈ, ਪੰਜਾਬ ਦੀ ਨੌਜਵਾਨੀ ਖਤਮ ਹੁੰਦੀ ਜਾ ਰਹੀ ਹੈ, ਉਹ ਇਹ ਤਸਵੀਰਾਂ ਜ਼ਰੂਰ ਵੇਖ ਲੈਣ, ਕਿਉਂਕਿ ਵੱਡੇ ਪੱਧਰ ਤੇ ਅੱਜ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਪਰ ਪੰਜਾਬ ਦਾ ਯੂਥ, ਸਿੱਖ ਨੌਜਵਾਨ, ਪੰਜਾਬੀ ਨੌਜਵਾਨ ਵੱਡੇ ਪੱਧਰ ਤੇ ਲਗਾਤਾਰ ਪੰਜਾਬ ਨੂੰ ਸੰਭਾਲਦੇ ਦਿਖਾਈ ਦੇ ਰਹੇ ਨੇ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਮੁਸ਼ਕਲਾਂ ਦਾ ਨਿਪਟਾਰਾ ਇਹਨਾਂ ਨੌਜਵਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਦਿਨ ਰਾਤ ਜਿੱਥੇ ਪਾਣੀ ਦਾ ਵਹਾਅ ਜ਼ਿਆਦਾ ਹੁੰਦਾ, ਉਹਨਾਂ ਕੰਢਿਆਂ ਤੇ ਨੌਜਵਾਨਾਂ ਦੇ ਵੱਲੋਂ ਪਹਿਰਾ ਦਿੱਤਾ ਜਾ ਰਿਹਾ ਹੈ, ਬੰਨ੍ਹ ਬਣਾਏ ਜਾ ਰਹੇ ਨੇ, ਆਰਜੀ ਪੁਲ ਬਣਾਏ ਜਾ ਰਹੇ ਨੇ, ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾ ਰਿਹਾ ਹੈ, ਘਰ ਘਰ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ ਤੇ ਨੌਜਵਾਨ ਅੱਜ ਪੰਜਾਬ ਦੀ ਵਾਗਡੋਰ ਸੰਭਾਲਦੇ ਦਿਖਾਈ ਦਿੰਦੇ ਨੇ। ਜਿੱਥੇ ਸਿਆਸੀ ਲੀਡਰ ਲਗਾਤਾਰ ਜ਼ਮੀਨੀ ਪੱਧਰ ਤੇ ਉਤਰੇ ਹੋਏ ਨੇ, ਉੱਥੇ ਹੀ ਆਪੋ ਆਪਣੇ ਪੱਧਰ ਤੇ ਪੰਜਾਬ ਦਾ ਯੂਥ ਅੱਜ ਪੰਜਾਬ ਦੇ ਨਾਲ ਖੜਾ ਦਿਖਾਈ ਦੇ ਰਿਹਾ ਹੈ। ਇਸ ਕਰਕੇ ਮਨਪ੍ਰੀਤ ਸਿੰਘ ਇਯਾਲੀ ਦੇ ਵੱਲੋਂ ਪੰਜਾਬ ਦੇ ਨੌਜਵਾਨਾਂ ਦੀ ਸਿਫਤ ਕੀਤੀ ਗਈ। ਉਹਨਾਂ ਨੇ ਕਿਹਾ ਕਿ ਕਹਿੰਦੇ ਸੀ ਕਿ ਇਹ ਉੜਦਾ ਪੰਜਾਬ ਹੈ, ਉੜਦਾ ਪੰਜਾਬ ਨਹੀਂ ਹੈ, ਇਹ ਸੰਭਲਿਆ ਹੋਇਆ ਪੰਜਾਬ ਹੈ ਤੇ ਅੱਜ ਪੰਜਾਬ ਦਾ ਯੂਥ ਉਸਨੇ ਸੱਚ ਕਰ ਵਿਖਾਇਆ ਕਿ ਪੰਜਾਬ ਦੇ ਨਾਲ ਖੜਾ ਹੈ। ਪੰਜਾਬ ਦੇ ਨੌਜਵਾਨਾਂ ਦੇ ਵੱਲੋਂ ਜੋ ਜੋਸ਼ ਦੇ ਨਾਲ ਕੰਮ ਕੀਤੇ ਜਾ ਰਹੇ ਨੇ, ਉਹ ਕਾਬਲੇ ਤਾਰੀਫ ਹੈ। ਤੇ ਨਾਲ ਹੀ ਇਸ ਮੌਕੇ ਮਨਪ੍ਰੀਤ ਸਿੰਘ ਇਯਾਲੀ ਨੇ ਸੂਬਾ ਸਰਕਾਰ ਤੋਂ ਇੱਕ ਸੈਸ਼ਨ ਬੁਲਾਉਣ ਦੀ ਮੰਗ ਵੀ ਕੀਤੀ ਹੈ ਕਿ ਜੇਕਰ ਸੈਸ਼ਨ ਬੁਲਾਇਆ ਜਾਂਦਾ ਤਾਂ ਉਸ ਦੇ ਵਿੱਚ ਸਪੈਸ਼ਲ ਤੌਰ ਤੇ ਹੜ੍ਹਾਂ ਨੂੰ ਲੈ ਕੇ ਹੀ ਚਰਚਾ ਹੋਵੇਗੀ। ਹੋਰ ਕੀ ਕੁਝ ਕਹਿਣਾ ਸੀ ਮਨਪ੍ਰੀਤ ਇਯਾਲੀ ਦਾ, ਤੁਸੀਂ ਵੀ ਸੁਣੋ।
ਜੋ ਬੰਨ੍ਹ ਦੇ ਹਾਲਾਤ ਨੇ ਤੇ ਕਾਫੀ ਉੱਥੇ ਬੰਨ੍ਹ ਟੁੱਟਣ ਦਾ ਖਤਰਾ ਬਣਿਆ ਹੋਇਆ ਸੀ ਕਈ ਦਿਨਾਂ ਤੋਂ, ਲੇਕਿਨ ਇਸ ਇਲਾਕੇ ਦੇ ਨੌਜਵਾਨਾਂ ਨੇ ਖਾਸ ਤੌਰ ਤੇ ਮੈਂ ਦੇਖਿਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਨੌਜਵਾਨ ਕੰਮ ਕਰ ਰਹੇ ਨੇ। ਜੋ ਜੋਸ਼ ਨੌਜਵਾਨਾਂ ਦੇ ਵਿੱਚ ਦੇਖਿਆ ਤੇ ਉਹ ਹੈਰਾਨੀਜਨਕ ਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਬੜਾ ਬਦਨਾਮ ਕੀਤਾ ਗਿਆ, ਲੇਕਿਨ ਜਿਸ ਢੰਗ ਦੇ ਨਾਲ ਉੱਥੇ ਨੌਜਵਾਨ ਕਈ ਦਿਨਾਂ ਤੋਂ ਕੰਮ ਕਰ ਰਹੇ ਆ ਦਿਨ ਰਾਤ, ਤੇ ਉਹ ਨੌਜਵਾਨਾਂ ਦੀ ਮਿਹਨਤ ਸਦਕਾ ਹੀ ਜਿਹੜਾ ਬੰਨ੍ਹ ਟੁੱਟਣ ਤੋਂ ਬਚਿਆ। ਉਹ ਉੱਥੇ ਸੈਂਕੜੇ ਟਰਾਲੀਆਂ ਤੇ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨ, ਕੋਈ ਉੱਥੇ ਬੋਰੀਆਂ ਭਰ ਰਹੇ ਨੇ ਮਿੱਟੀ ਦੀਆਂ, ਕੋਈ ਉੱਥੇ ਬੋਰੀਆਂ ਬੰਨ੍ਹ ਦੇ ਉੱਪਰ ਲਾ ਰਹੇ ਨੇ। ਸੋ ਉਹ ਸਾਰੇ ਹੀ ਲੱਗੇ ਹੋਏ, ਲੰਗਰ ਲੱਗੇ ਹੋਏ ਨੇ ਉੱਥੇ, ਚਾਹ ਦੇ ਲੰਗਰ ਲੱਗੇ ਨੇ, ਪ੍ਰਸ਼ਾਦਿਆਂ ਦੇ ਲੰਗਰ ਲੱਗੇ ਹੋਏ ਨੇ, ਇੱਥੋਂ ਤੱਕ ਕਿ ਡੀਜ਼ਲ ਦੇ ਲੰਗਰ ਲੱਗੇ ਹੋਏ ਨੇ। ਸੋ ਇਹ ਜਜ਼ਬਾ ਜਿਹੜਾ ਦੇਖਣ ਨੂੰ ਮਿਲਿਆ ਨੌਜਵਾਨਾਂ ਦੇ ਵਿੱਚ, ਮੈਂ ਸਮਝਦਾ ਕਿ ਅੱਜ ਵੀ ਸਾਡਾ ਜਿਹੜਾ ਪੰਜਾਬ ਦਾ ਨੌਜਵਾਨ ਆ ਤੇ ਅੱਜ ਵੀ ਉਹਦੇ ਅੰਦਰ ਕੋਈ ਵੀ ਜਿਹੜੀ ਕੁਦਰਤੀ ਆਫਤ ਨਾਲ ਲੜਨ ਦਾ ਜਿਹੜਾ ਜਜ਼ਬਾ ਜਿਹੜਾ ਬਰਕਰਾਰ ਹੈਗਾ ਵਾ। ਖਾਸ ਤੌਰ ਤੇ ਬੀਬੀਆਂ ਨੇ ਜਿਹੜੀਆਂ, ਉਹਨਾਂ ਦਾ ਵੀ ਬਹੁਤ ਵੱਡਾ ਜਿਹੜਾ ਰੋਲ ਰਿਹਾ। ਸਾਡੇ ਨੌਜਵਾਨ ਸਾਹਿਬ ਮਨਰਾਜ ਸਿੰਘ ਲੁਬਾਨਗੜ੍ਹ, ਅਬੇ ਬੈਨੀਪਾਲ, ਇਹਨਾਂ ਦੀ ਟੀਮਾਂ ਉੱਥੇ ਕੰਮ ਕਰ ਰਹੀਆਂ ਨੇ, ਜੁਗਰਾਜ ਸਿੰਘ ਮੰਡ ਉਹਨਾਂ ਦੀ ਟੀਮਾਂ ਕਰ ਰਹੀਆਂ ਨੇ, ਚੀਮਾ ਬੈਰਸਲ ਇਹਨਾਂ ਦੀਆਂ ਟੀਮਾਂ ਨੇ ਜਿਹੜੀਆਂ ਸਾਰੀਆਂ ਹੀ ਉੱਥੇ ਕੰਮ ਕਰ ਰਹੀਆਂ ਨੇ। ਸਾਡੇ ਬਬਲੂ ਲੋਪੋ ਜੀ, ਉਹਨਾਂ ਦੀ ਟੀਮ ਸਾਰੀ ਕੰਮ ਕਰ ਰਹੀ ਆ, ਸਾਡੇ ਰੂਬੀ ਮਾਛੀਵਾੜਾ ਜੀ, ਇਹ ਸਾਰੇ ਜਿਹੜੇ ਉੱਥੇ ਪੂਰੀ ਟੀਮਾਂ ਜਿਹੜੀਆਂ ਕਈ ਦਿਨਾਂ ਤੋਂ ਲੱਗੀਆਂ ਹੋਈਆਂ ਨੇ। ਸੋ ਨੌਜਵਾਨਾਂ ਦੀ ਮਿਹਨਤ ਸਦਕਾ ਇੱਥੋਂ ਤੱਕ ਪਤਾ ਲੱਗਿਆ ਕਿ ਫਤਿਹਗੜ੍ਹ ਸਾਹਿਬ ਤੋਂ, ਖੰਨੇ ਤੋਂ ਵੀ ਜਿਹੜੇ ਵੱਡੀ ਗਿਣਤੀ 'ਚ ਨੌਜਵਾਨ ਆਏ ਨੇ। ਸੋ ਅੱਜ ਮੈਂ ਆਪਣੇ ਵੱਲੋਂ ਵੀ ਉੱਥੇ ਕੋਈ ਡੀਜ਼ਲ ਦਾ ਕੰਮ ਚੱਲ ਰਿਹਾ, 2 ਲੱਖ ਰੁਪਏ ਦਾ ਜਿਹੜਾ ਡੀਜ਼ਲ ਹੈਗਾ ਉੱਥੇ ਅਸੀਂ ਜਿਹੜਾ ਆਪਣੇ ਵੱਲੋਂ ਵੀ ਨਿੱਜੀ ਕਮਾਈ ਦੇ ਵਿੱਚੋਂ ਵੀ ਉੱਥੇ ਭੇਜਿਆ ਜਾਊਗਾ ਤੇ ਹੋਰ ਵੀ ਜੋ ਸਾਨੂੰ ਹੁਕਮ ਕਰੂ ਸੰਗਤ, ਤਾਂ ਹਰ ਤਰ੍ਹਾਂ ਦੀ ਮਦਦ ਕਰਾਂਗੇ। ਦੇਖੋ, ਜਦੋਂ ਆਫ ਸੀਜ਼ਨ ਹੁੰਦਾ ਉਸ ਸਮੇਂ ਜਿਹੜੇ ਇਹ ਬੰਨ੍ਹ ਆ, ਇਹਨਾਂ ਦਾ ਧਿਆਨ ਰੱਖਣਾ, ਇਹਨਾਂ ਨੂੰ ਮਜ਼ਬੂਤ ਕਰਨਾ, ਕਿੱਥੇ ਟੱਕਰਾਂ ਬਣਨ ਦੀ ਲੋੜ ਹੈਗੀ ਆ ਵੀ ਜਿੱਥੋਂ ਜਿੱਥੋਂ ਬੰਨ੍ਹ ਕਮਜ਼ੋਰ ਹੈਗਾ। ਤੇ ਉਹਦੇ ਨਾਲ ਹੀ ਨਾ ਦੇਖਿਆ ਜਿਹੜਾ ਦਰਿਆ ਵਾ ਹੁਣ ਇਹ ਕੰਢੇ ਵਾਲੇ ਪਾਸੇ ਚੱਲ ਰਿਹਾ, ਉਰਲੇ ਪਾਸੇ ਜ਼ਿਆਦਾ, ਵਿਚਾਲੇ ਉੱਚੀ ਆ ਜ਼ਮੀਨ ਤੇ ਸਾਈਡਾਂ ਤੇ ਮਾਈਨਿੰਗ ਹੋਈ ਹੋਈ ਆ, ਜਿਹਦੇ ਕਰਕੇ ਇਹ ਬੰਨ੍ਹ ਟੁੱਟਣ ਦੇ ਜਿਹੜੇ ਖਤਰੇ ਇਹ ਮਾਈਨਿੰਗ ਕਰਕੇ ਵਧੇ ਹੋਏ ਨੇ। ਸੋ ਇਹੀ ਜੇ ਵਿਚਾਲਿਓਂ ਜਿਹੜੀ ਮਿੱਟੀ ਚੱਕ ਕੇ ਸਾਈਡਾਂ ਤੇ, ਸਾਈਡਾਂ ਉੱਚੀਆਂ ਹੋਣ, ਵਿਚਾਲਲਾ ਨੀਵਾਂ ਹੋਵੇ ਪੋਰਸ਼ਨ, ਤਾਂ ਇਹ ਬੰਨ੍ਹ ਟੁੱਟਣ ਦਾ ਖਤਰਾ ਜਿਹੜਾ ਬਹੁਤ ਘੱਟ ਜਾਂਦਾ। ਸੋ ਉਹਦੇ ਨਾਲ ਹੀ ਇਸ ਵਾਰ ਪਤਾ ਸੀ ਵੀ ਇੰਨੀ ਜ਼ਿਆਦਾ ਬਰਸਾਤ ਹੋਣੀ ਆ, ਹੁਣ ਤਾਂ ਨੈੱਟ ਤੇ ਸਾਰਾ ਕੁਝ ਆ ਜਾਂਦਾ, ਤੇ ਸਰਕਾਰ ਨੂੰ ਚਾਹੀਦਾ ਸੀ ਕਿ ਪਹਿਲਾਂ ਹੀ ਸਮੇਂ ਸਿਰ ਪਾਣੀ ਜਿਹੜਾ ਡੈਮਾਂ ਦੇ ਵਿੱਚੋਂ ਘਟਾ ਲਿਆ ਜਾਂਦਾ, ਤਾਂ ਜੋ ਇਸ ਤਰ੍ਹਾਂ ਦੇ ਹਾਲਾਤ ਨਾ ਬਣਦੇ। ਤੇ ਅੱਜ ਕਰੋੜਾਂ ਅਰਬਾਂ ਦਾ ਨੁਕਸਾਨ ਆ ਜਿਹੜਾ ਸਮੁੱਚੇ ਪੰਜਾਬ ਦੇ ਅੰਦਰ, ਕਿਉਂਕਿ ਅਸੀਂ ਪਿੱਛੇ ਫਿਰੋਜ਼ਪੁਰ, ਤਰਨਤਾਰਨ ਅਤੇ ਅਜਨਾਲਾ, ਡੇਰਾ ਬਾਬਾ ਨਾਨਕ, ਰਮਦਾਸ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਜਾ ਕੇ ਆਏ ਆ ਤੇ ਸਾਰੇ ਕਿਤੇ ਹੀ ਜਿਹੜਾ ਨੌਜਵਾਨ ਆ ਸਾਡਾ ਪੰਜਾਬ ਦਾ ਉਹ ਡਟਿਆ ਹੋਇਆ ਵਾ। ਹਰ ਕੈਂਪ ਦੇ ਵਿੱਚ ਡਟੇ ਹੋਏ ਨੇ, ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜੇ ਕੈਂਪ ਲਾਏ ਗਏ ਨੇ ਤੇ ਉਹਦੇ ਵਿੱਚ ਸਭ ਤੋਂ ਵੱਧ ਨੌਜਵਾਨ ਕੰਮ ਕਰ ਰਹੇ ਨੇ। ਸੋ ਇਹ ਜੋ ਵੀ ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਰਾਸ਼ਨ ਪਹੁੰਚਾਉਣ ਦੇ ਵਿੱਚ, ਉੱਥੇ ਚਾਹੇ ਪਸ਼ੂਆਂ ਨੂੰ ਚਾਰਾ ਪਹੁੰਚਾਉਣ ਦੇ ਵਿੱਚ ਤੇ ਜੋ ਵੀ ਲੋੜਾਂ ਹੈਗੀਆਂ ਨੇ ਉਹ ਪੂਰੀਆਂ ਕਰਨ ਦੇ ਵਿੱਚ ਨੌਜਵਾਨ ਬਹੁਤ ਵਧੀਆ ਢੰਗ ਦੇ ਨਾਲ, ਬੜੀ ਡੈਡੀਕੇਸ਼ਨ ਦੇ ਨਾਲ ਅਸੀਂ ਦੇਖਿਆ ਕਿ ਟੀਮਾਂ ਕੰਮ ਕਰ।
ਉਹਦੇ ਬਾਰੇ ਤੁਹਾਡਾ ਕੀ?
ਦੇਖੋ, ਇੱਕ ਸਪੈਸ਼ਲ ਸੈਸ਼ਨ ਆ ਜਿਹੜਾ ਸਰਕਾਰ ਨੂੰ ਬੁਲਾਉਣਾ ਚਾਹੀਦਾ, ਤਾਂ ਜੋ ਸਿਰਫ ਹੜ੍ਹਾਂ ਤੇ ਡਿਬੇਟ ਹੋਵੇ, ਕਿੱਥੇ ਕਮੀਆਂ ਰਹੀਆਂ ਨੇ ਤੇ ਉਹਦੇ ਕਾਰਨ ਕੀ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਅਸੀਂ ਜਿਹੜੇ ਪੰਜਾਬ ਦੇ ਕਿਸਾਨ ਨੇ ਉਹਨਾਂ ਦੀ ਫਸਲ ਨੂੰ, ਉਹਨਾਂ ਦੇ ਘਰਾਂ ਨੂੰ, ਉਹਨਾਂ ਦੇ ਮਾਲ ਡੰਗਰ ਨੂੰ, ਪਸ਼ੂਆਂ ਨੂੰ ਅਸੀਂ ਕਿਵੇਂ ਬਚਾ ਸਕਦੇ ਹਾਂ ਹੜ੍ਹਾਂ ਤੋਂ। ਕਿਉਂਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਹੀ ਦੋ ਤਿੰਨ ਵਾਰ ਜਿਹੜਾ ਭਾਰੀ ਨੁਕਸਾਨ ਹੋਇਆ। 23 ਦੇ ਵਿੱਚ ਵੀ ਪਾਣੀ ਆਇਆ ਤੇ ਉਹਦੇ ਨਾਲ ਹੀ ਹੁਣ ਜਦੋਂ 25 ਦੇ ਵਿੱਚ ਵੀ ਆਇਆ, ਪਹਿਲਾਂ 19 ਦੇ ਵਿੱਚ ਵੀ ਪਾਣੀ ਆਇਆ ਕਾਫੀ ਇਲਾਕਿਆਂ ਦੇ ਵਿੱਚ। ਸੋ ਤਿੰਨ ਤਿੰਨ ਵਾਰ ਫਸਲ ਜਿਹੜੀ ਖਰਾਬ ਹੋ ਗਈ। ਉਹਦੇ ਨਾਲ ਹੀ ਜਿਹੜੀ ਸਭ ਤੋਂ ਵੱਡੀ ਮੰਗ ਆ ਹੁਣ ਕਿਸਾਨਾਂ ਦੇ ਵੀ ਜਿਹੜਾ ਰੇਤਾ, ਜਿਹੜੀ ਸਿਲਟ, ਜਿਹੜੀ ਇਹ ਦਰਿਆ ਦੇ ਹੜ੍ਹ ਨਾਲ ਆਉਂਦੀ ਆ, ਕਿ ਉਹ ਚੱਕਣ ਦਾ ਅਧਿਕਾਰ ਆ ਜਿਹੜਾ ਕਿਸਾਨਾਂ ਨੂੰ ਮਿਲਣਾ ਚਾਹੀਦਾ, ਕਿਉਂਕਿ ਉਹਨਾਂ ਦੀਆਂ ਜ਼ਮੀਨਾਂ ਖਰਾਬ ਹੁੰਦੀਆਂ ਨੇ ਤੇ ਉਹ ਉਹਨੂੰ ਹੱਥ ਨਹੀਂ ਲਾ ਸਕਦੇ। ਸੋ ਇਹਦੇ ਤੇ ਪੂਰਾ ਜਿਹੜਾ ਵਿਧਾਨ ਸਭਾ ਦਾ ਇੱਕ ਜਿਹੜਾ ਸੈਸ਼ਨ, ਸਪੈਸ਼ਲ ਸੈਸ਼ਨ ਬਣਾਉਣਾ ਚਾਹੀਦਾ, ਉੱਥੇ ਡਿਬੇਟ ਹੋਣੀ ਚਾਹੀਦੀ ਆ ਤੇ ਉਹਦੇ ਕੀ ਕਾਰਨ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਅਸੀਂ ਪੰਜਾਬ ਦੀ ਕਿਸਾਨੀ ਨੂੰ, ਉਹਨਾਂ ਦੀਆਂ ਜ਼ਮੀਨਾਂ ਨੂੰ, ਉਹਨਾਂ ਦੀ ਫਸਲਾਂ ਨੂੰ ਅਸੀਂ ਕਿਵੇਂ ਹੜ੍ਹਾਂ ਤੋਂ ਬਚਾ ਸਕਦੇ ਹਾਂ, ਇਹਦੇ ਤੇ ਸਾਰਾ ਵਿਚਾਰ ਹੋਣਾ ਚਾਹੀਦਾ।